ਰੇਡ ਅੱਜ ਦੇ ਮੇਲੇ ਦੀ ਪੈਣ ਜਾ ਰਹੀ ਹੈ ਮੇਰੇ ਮਿੱਤਰੋ, ਤੇ ਛੋਟਾ ਟਾਰਜਨ ਹੋ ਗਿਆ ਮੋਹਰੇ। ਉਹ ਚੱਲਦੇ ਥਬੜਿਆਂ ਦੀ ਗੱਲ ਕਿ ਡਿੱਗਦੀ ਢਹਿੰਦੀ ਸੀਨੀ ਕਹਿੰਦੀ, ਸਹਿ ਲੈਂਦੀ ਸਾਰੇ ਟੱਬਰ ਦੀ ਘੂਰ, ਵੇ ਨਾ ਮਾਰ ਟਾਰਜਨਾ ਓਏ।
ਅੱਜ ਢੇਰੀਆਂ ਬਾਹਲੀ ਦੂਰ, ਅੱਜ ਢੇਰੀਆਂ ਬਾਹਲੀ ਦੂਰ। ਆਓ ਸਾਹਮਣੇ ਚੱਕੇ ਜਾ ਮੇਰੇ ਮਿੱਤਰੋ, ਇਹ ਟਾਰਜਨ ਦੀ ਟਰਾਈ, ਨੰਬਰ ਰੇਡਰ ਦਾ। ਫੈਸਲੇ ਗੱਲਾਂ ਟਿਕਾਣੇ।
ਉਧਰ ਨਵੀਂ ਕਲੇਰ ਤੇ
ਸੁਰਖਪੁਰੀਏ ਦੇ ਤਿੰਨ ਜੱਫੇ 15,000 ਦੇ ਤੇ ਰੇਡ ਅਮਰੀਕ।
ਆਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ, ਚਾਰ ਦੇ ਚਾਰੇ ਤਿਆਰ। ਆਓ ਗੱਲ ਕਹਿੰਦੇ 15-15 ਤੇ ਚਲੀ ਗਈ ਹੈ। ਆਓ ਸਾਹਮਣੇ ਦੇਖੋ, ਇਹ ਕਹਿੰਦੇ ਸੱਤੂ ਮੇਰੇ ਮਿੱਤਰੋ, ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਜਾਫੀ। ਲਓ ਸੱਤੂ ਕਰਦਾ ਟਰਾਈ, ਨੰਬਰ ਰੇਡਰ ਦੇ।
ਜੁੜਦਾ ਹੈ ਕੁਲਵੰਤ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਹਰ ਸਰਪੰਚ ਆਇਆ ਹੋਇਆ ਹੈ, ਕਹਿੰਦਾ ਭਵਾਨੀਗੜ੍ਹ ਦੇ ਕਬੱਡੀ ਕੱਪ ਤੇ ਹਰ ਸਰਪੰਚ ਨੇ ਮੌਲੀ ਵਾਲੇ ਨੂੰ ਜੱਫੇ ਠੋਕ ਠੋਕ ਕੇ, ਤੁੰਨ ਤੁੰਨ ਕੇ ਲਾਏ ਤੇ ਇੱਕ ਇਤਿਹਾਸ ਰਚਿਆ ਹੈ। ਤੇ ਕੁਲਵੰਤ ਸਿੰਘ ਕਾਹਲੋਂ ਦਾ ਨਾਂ ਫਿਰ ਬੁਲਾਰੇ ਨੇ ਬੋਲਿਆ ਕਿ ਕੁਲਵੰਤ ਸਿੰਘ ਕਾਹਲੋਂ ਜੋਗੇਵਾਲ ਦਾ ਉੱਡਣੇ ਸਪੇਰੇ ਦੁੱਧ
ਪਾ ਕੇ ਪਾਲ ਦਾ ਵਾਕਈ ਗੱਲਾਂ ਸੱਚੀਆਂ ਕਰਤੀਆਂ। ਓਏ ਐਵੇਂ ਨਹੀਂ ਘੋੜੇ ਜਿੱਤੇ, ਕਿਸੇ ਗੱਲ ਨਾਲ ਹੀ ਜਿੱਤੇ ਐ, ਕਿਸੇ ਗੱਲ ਨਾਲ।
ਤੂੰ ਭਾਈ ਦਾ ਪ੍ਰੀਤ ਓਏ ਭਾਗ ਸਿੰਘ ਰੰਧਾਵੇ ਦੇ ਪੁੱਤ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ ਜ਼ੋਰਦਾਰ।
ਤਾੜੀਆਂ ਮਾਰ ਦਿਓ। ਅਗਲੇ ਮੈਚ ਦੇ ਲਈ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਵਰਸਿਸ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ। ਦੋਨੇ ਟੀਮਾਂ ਜਲਦੀ ਆ ਜਾਣ, ਦੋਨੇ ਟੀਮਾਂ। Arpan Ghoda, kabaddi kabaddi kabaddi. ਇੱਕ ਪਾਸੇ ਪੱਤਰਾ ਵਾਲਾ ਸਿੰਮਾ ਲੱਗਦਾ ਯੋਰ ਹੁੰਦੀ ਹੋਈ ਬੱਲੇ ਬੱਲੇ।
ਕਰਨ ਦੇ ਲਈ 1000 ਜਿਹੜਾ ਹੋਰ ਪੁੱਜਦਾ ਹੋਇਆ।
ਇੱਕ ਹੱਥ ਬੰਨ੍ਹ ਕੇ ਬੇਨਤੀ ਆ ਭਾਈ ਵੀ ਗਰਾਊਂਡ ਯਾਰ ਕਲੀਅਰ ਕਰ ਦਿਓ, ਮੈਨੂੰ ਬਾਰ-ਬਾਰ ਬੋਲਣਾ ਪੈ ਰਿਹਾ ਹੈ। ਪਲੀਜ਼, ਚਾਹੇ ਪਲੇਅਰ ਹੈ, ਚਾਹੇ ਸਪੋਰਟਰ ਹੈ ਤੇ ਚਾਹੇ ਆਪਾਂ ਪ੍ਰਬੰਧਕੀ ਕਮੇਟੀ ਵਾਲੇ ਆਪ ਹੈ, ਇਸ ਗੱਲ ਦਾ ਥੋੜਾ ਜਿਹਾ ਧਿਆਨ ਦਿਓ ਵੀ ਲਾਸਟ ਕਬੱਡੀਆਂ ਦੇ ਮੈਚ ਹੈ ਤੇ ਗਰਾਊਂਡ ਆਪਾਂ ਕਲੀਅਰ।
ਠੱਠ ਵੱਜਿਆ ਹੋਇਆ ਹੈ, ਮਾਲਕ ਦੀ ਬੜੀ ਕਿਰਪਾ। ਰਾਮ ਵਧਾਵੇ ਸੋ ਵਧੇ, ਬਲ ਪਰ ਵਧੇ ਨਾ ਕੋਏ, ਇਹ ਗੁਰਬਾਣੀ ਫਰਮਾਨ ਕਰਦੀ ਹੈ। ਕਬੱਡੀ ਕਹਿੰਦੇ ਅਰਬਨ ਘੋੜੇ ਦੀ ਤੇ ਸਾਹਮਣੇ ਸਾਡਾ ਮਲਕੀਤ ਗੱਲ ਕਰਦਾ ਹੋਇਆ।
ਲਾ ਅਰਪਣ ਘੋੜੇ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਉਹ ਚਾਰ ਮੇਰੇ ਮਿੱਤਰੋ, ਉਹ ਕਰਾਊਗਾ, ਦੇਖਦੇ ਹੁਣ ਬੱਲੇ ਬੱਲੇ, ਉਹ ਬੱਲੇ ਬੱਲੇ ਕਰਾਉਣ ਲਈ ਜੱਟ ਤਿਆਰ ਬਰ ਤਿਆਰ ਆ। ਇਹ ਗਿੰਦਰ ਕਹਿੰਦੇ ਜੇ ਉਹ ਦੂਸਰਾ ਜੱਫਾ ਲਾਉਂਦਾ।
ਗੱਲਾਂ ਵੱਡੀਆਂ ਹੋਣਗੀਆਂ, ਆਪਾਂ ਪਿੱਛੇ ਪਿੱਛੇ ਹੋ ਜਾਈਏ। ਕਾਹਲੋਂ ਸਾਹਿਬ ਸਾਰੇ ਪਿੱਛੇ ਪਿੱਛੇ ਕਰ ਦਈਏ ਕਿਉਂਕਿ ਫਾਈਨਲ ਮੈਚ ਹੈ। ਅਰਬਨ ਘੋੜੇ ਨੇ ਕਬੱਡੀ ਪਾਈ ਮੇਰੇ ਮਿੱਤਰੋ, ਸਾਹਮਣੇ ਪੈਂਦੀ ਰੇਡ ਦੇ ਉੱਪਰ ਚੱਕੀ ਵੀ ਤਿਆਰ ਹੈ। ਦੂਜੇ ਪਾਸੇ ਵੇਖਾਂਗੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਹ ਜੋਰ ਜੋਰ ਤਿਆਰ ਹੈ, ਸੰਨੇ ਵੀ ਤਿਆਰ ਹੈ। ਇਧਰਲੇ ਪਾਸੇ ਉਹ kabaddi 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 kabaddi. ਪਰ ਅਰਬਨ ਇਧਰਲੇ ਪਾਸੇ ਅਰਬਨ ਘੋੜੇ ਨੇ ਫਿਰ kabaddi ਪਾਈ ਹੈ। ਇੱਕ ਘੋੜਾ ਬਲਪੁਰੀਆ kabaddi ਖੇਡਦਾ, ਇੱਕ ਘੋੜਾ ਪਰਮਪੁਰੀਆ, ਇੱਕ ਆ ਘੋੜਾ ਦੂਜੇ ਪਾਸੇ ਗਲਾਬਾ। ਸਰਦਾਰ ਸਿੰਘ is king ਕਿ ਕਾਤੋਂ ਸੀਂਦੀ ਫਿਰਦੀ ਐ ਉਧਰੇ ਹੋ ਕਾਜਾਂ ਨੂੰ, ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ, ਕਿ ਸਿੰਘ ਮਾਰਦੇ।